ਛੋਟੇ ਵੀਰ, ਇਸ ਘੱਗਰ ਦਰਿਆ ਦੇ ਆ ਦੂਜੇ ਪਾਸੇ ਮੇਰੀ ਜ਼ਮੀਨ ਹੈ, ਬਾਕਰਪੁਰ ਪਿੰਡ ਆ ਨਾਲ ਹੀ। ਦੇਖੋ, ਉੱਪਰੋਂ ਹਰਿਆਣਾ ਕੁਸ਼ਲਿਆ ਡੈਮ ਖੋਲ ਕੇ ਇਹ ਮੋਦੀ ਸਾਨੂੰ ਰੋੜਨ ਲੱਗਿਆ ਹੋਇਆ, ਲੇਕਿਨ ਹੁਣ ਕਿਵੇਂ ਉਸ ਮੋਦੀ ਦੀ ਚਾਲ ਚੋਂ ਅਸੀਂ ਬਚਣਾ। ਸਾਰੀ ਉਮਰ ਖਵਾਜੇ ਦੇ ਕੰਢੇ ਮੇਰੀ ਨਿਕਲ ਗਈ। ਜਿੱਥੇ ਖਵਾਜਾ ਸਾਡਾ ਕਿਤੇ ਥੋੜਾ ਬਹੁਤ ਨੁਕਸਾਨ ਕਰਕੇ ਘੱਗਰ ਪਾਣੀ ਕਰਕੇ ਹੁੰਦਾ, ਉੱਥੇ ਕਿ ਸਾਡੇ ਲਈ ਬਹੁਤ ਵਧੀਆ ਤੱਤ ਵੀ ਚੰਗੇ ਮਿਲਰ ਮਿਨਰਲਸ ਦਿੰਦਾ, ਅੱਛੇ ਪਾਣੀ ਦਿੰਦਾ। ਕਿ ਰਾਜਨੀਤੀ ਕਰਨ ਨੂੰ ਬੜਾ ਲੰਬਾ ਸਮਾਂ ਪਿਆ, ਲੇਕਿਨ ਸਭ ਤੋਂ ਪਹਿਲਾਂ ਰਾਜਨੀਤੀ ਤੋਂ ਪਹਿਲਾਂ ਅਸੀਂ ਸਾਰੀਆਂ ਪਾਰਟੀਆਂ, ਸਾਰੇ ਨੁਮਾਇੰਦੇ, ਸਾਰੇ ਵਰਕਰ ਆਪਾਂ ਹਲਕੇ ਡੇਰਾ ਬੱਸੀ ਦੇ ਬੰਨ ਤੇ ਪਹਿਰਾ ਦੇ ਕੇ ਆਪਾਂ ਡੇਰਾ ਬੱਸੀ ਰੋੜਨੋਂ ਬਚਾ ਲਈਏ।
ਕਿਉਂਕਿ ਹੁਣ ਗਿਆਰਾਂ ਦੇ ਗਿਆਰਾਂ ਗੇਟ ਖੋਲ ਦਿੱਤੇ ਗਏ ਨੇ, ਪਰ ਓਵਰਫਲੋ ਵੀ ਹੈ। ਦੇਖੋ, ਇੱਥੋਂ ਜਿੱਥੇ ਆਪਾਂ ਖੜੇ ਹਾਂ ਸਾਹਮਣੇ ਕਿੰਨੀ ਚੌੜਾਈ ਹੈ, ਤਕਰੀਬਨ ਕਿਲੋਮੀਟਰ ਦੇ ਲਗਭਗ ਹੋਊਗੀ। ਦੇਖੋ ਜਿਹੜੀ ਚੌੜਾਈ ਹੈ ਸੱਤ ਸੌ ਮੀਟਰ ਦੀ ਗੱਲ ਕਰ ਲਈਏ।
ਇਸੇ ਇਸੇ ਕੰਮ ਲਈ ਮੈਂ ਖੁਦ ਦੌਰਾ ਕਰਨ ਆਇਆ ਸੀਗਾ।
ਅੱਗੇ ਜਾ ਸਾਨੂੰ ਸਵੇਰੇ ਖਜੂਰ ਮੰਡੀ ਤੋਂ ਫੋਨ ਆਇਆ ਸੀ, ਕਹਿੰਦੇ ਵੀ ਉੱਤੇ ਜਿਹੜਾ ਬੰਨ ਹੈ ਕਿਤੇ ਨਾ ਕਿਤੇ ਖਤਰੇ ਦੇ ਨਿਸ਼ਾਨ ਤੇ ਉੱਤੇ ਹੈ। ਉਹ ਸਾਨੂੰ
ਇਸ ਤੋਂ ਇਸ ਤੋਂ ਬਾਅਦ ਮੈਂ ਖਜੂਰ ਮੰਡੀ, ਟਿਵਾਣਾ, ਉਹ ਸਾਰੇ ਏਰੀਆ ਦਾ ਦੌਰਾ ਕਰਾਂਗਾ। ਹਸਾਲੇ ਵਾਲੇ ਪਾਸੇ ਹੋ ਕੇ, ਅਮਲਾਲੇ ਵਾਲੇ ਪਾਸੇ ਹੋ ਕੇ ਉੱਥੇ ਜਾਊਂਗਾ। ਮੈਂ ਇਹਨਾਂ ਦੀ ਸਪੈਸੀਫਿਕਲੀ ਡਿਊਟੀ ਲਾ ਕੇ ਚੱਲਿਆ ਕਿ ਇਹ ਫਲੱਡ ਗੇਟਾਂ ਨੂੰ ਉਸ ਹਿਸਾਬ ਨਾਲ ਖੋਲਿਓ ਤਾਂ ਕਿ ਅੱਗੇ ਜਿਹੜੇ ਸਾਦਾਪੁਰ, ਡੰਡੈਰਾ, ਉਹ ਪਿੰਡ ਨਾ ਰੁੜਨ। ਜਿੱਥੇ ਕਿਤੇ ਰੋਡ, ਦੇਖੋ ਆਹ ਏਰੀਆ ਸਾਰਾ ਉੱਚਾ ਹੈਗਾ, ਮੇਰਾ ਇੱਥੇ ਕਿਲੋਮੀਟਰ ਪਿੰਡ ਆ। ਸਭ ਤੋਂ ਵੱਡਾ ਖਤਰਾ ਭਾਂਖਰਪੁਰ ਔਰ ਬਾਕਰਪੁਰ ਨੂੰ ਹੁੰਦਾ ਸੀ, ਜਿਹੜਾ ਖਤਰੇ ਤੋਂ ਅੱਜ ਬਚੇ ਹੋਏ ਆ। ਮੈਂ ਇਹੀ ਇਸ ਵਾਰ ਮੇਰੀ ਮਾਨ ਸਰਕਾਰ ਨੇ, ਮੁੱਖ ਮੰਤਰੀ bhagwant mann ਨੇ ਬਾਰਾਂ ਕਰੋੜ ਰੁਪਈਆ ਦੇ ਕੇ ਜਿਹੜਾ ਟਿਵਾਣੇ ਸਾਡੇ ਘੱਗਰ ਦਾ ਬੰਨ੍ਹ ਬਣਵਾਇਆ, ਉਸ ਕਰਕੇ ਉਹਨਾਂ ਦਾ ਧੰਨਵਾਦੀ ਵੀ ਹਾਂ। ਆਉਣ ਵਾਲੇ ਸਮੇਂ 'ਚ ਅਗਲੇ ਸਾਡਾ ਡੇਢ ਸਾਲ ਜਿਹੜਾ ਸਰਕਾਰ ਦਾ, ਉਹਦੇ ਵਿੱਚ ਜਿਹੜਾ ਰਹਿ ਗਿਆ ਸੀ ਹਰਿਆਣੇ ਤੱਕ ਸਾਰਾ ਪੱਥਰ ਦਾ ਬੰਨ੍ਹ ਬਣਵਾ।
ਇਸ ਵਕਤ ਘੱਗਰ ਦਰਿਆ ਦੇ ਜੋ ਹਾਲਾਤ ਨੇ ਤੁਹਾਨੂੰ ਉਹ ਦਿਖਾ ਰਹੇ ਹਾਂ ਅਸੀਂ, ਕਿਉਂਕਿ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਹੜ੍ਹਾਂ ਦੇ ਹਾਲਾਤ ਬਣੇ ਹੋਏ ਨੇ ਤੇ ਡੇਰਾਬੱਸੀ ਦੇ ਇਲਾਕੇ ਦੇ ਵਿੱਚ ਖੜੇ ਹਾਂ, ਜਿੱਥੇ ਛੱਤ ਇੱਥੇ ਬਣਿਆ ਹੋਇਆ ਡੈਮ ਹੈ, ਇੱਥੋਂ ਜਿਹੜਾ ਪਾਣੀ ਜਾ ਰਿਹਾ ਉਸ ਬਾਬਤ ਤੁਹਾਡੇ ਗੱਲਬਾਤ ਤੁਹਾਨੂੰ ਲਗਾਤਾਰ ਅਸੀਂ ਦਿਖਾ ਰਹੇ ਹਾਂ। ਪਰ ਇਸ ਵਕਤ ਇੱਥੇ ਡੇਰਾਬੱਸੀ ਤੋਂ ਆਮ ਆਦਮੀ ਪਾਰਟੀ ਦੇ ਜਿਹੜੇ ਵਿਧਾਇਕ ਨੇ ਕੁਲਜੀਤ ਸਿੰਘ ਰੰਧਾਵਾ, ਉਹ ਇੱਥੇ ਪਹੁੰਚੇ ਨੇ ਜਾਇਜ਼ਾ ਲੈਣ ਦੇ, ਉਹਨਾਂ ਨਾਲ ਗੱਲਬਾਤ ਕਰਾਂਗੇ, ਕਿਉਂਕਿ ਕੁਲਜੀਤ ਸਿੰਘ ਰੰਧਾਵਾ ਉਹ ਵਿਧਾਇਕ ਨੇ ਜਿਨ੍ਹਾਂ ਨੇ ਜਦੋਂ ਤੋਂ ਬਣੇ ਨੇ ਵਿਧਾਨ ਸਭਾ ਦੇ ਵਿੱਚ ਇਸ ਮਸਲੇ ਨੂੰ ਲੈ ਕੇ ਬੜਾ ਬੇਬਾਕੀ ਦੇ ਨਾਲ ਨਿਭਾਉਂਦੇ ਆ ਰਹੇ ਨੇ। ਭਾਵੇਂ ਚੌਦਾਂ ਜੁਲਾਈ ਦੋ ਹਜ਼ਾਰ ਪੱਚੀ ਦੀ ਗੱਲ ਕਰ ਲਈਏ ਤਾਂ ਉਸ ਦਿਨ ਵੀ ਉਹਨਾਂ ਦੇ ਵੱਲੋਂ ਮੰਤਰੀ ਸਾਹਿਬ ਨੂੰ ਸਵਾਲ ਪੁੱਛਿਆ ਗਿਆ ਸੀ ਕਿ ਜੇਕਰ ਇਸ ਦੀ ਸਫਾਈ ਕੀਤੀ ਜਾਵੇ, ਜਿਹੜੀ ਇਹ ਦਰਿਆ ਹੈ ਉਸ ਦੇ ਵਿੱਚੋਂ ਲੋਕ ਮਿੱਟੀ ਪੱਟ ਲੈਣ, ਪਰ ਕਿਤੇ ਨਾ ਕਿਤੇ ਕੋਈ ਅੜਚਣਾ ਇਸ ਦੇ ਵਿੱਚ ਅੜ ਰਹੀ ਹੈ। ਇਸ ਬਾਬਤ ਗੱਲਬਾਤ ਕਰਾਂਗੇ। ਐਮਐਲਏ ਸਾਹਿਬ, ਕਿਵੇਂ ਦੇਖਦੇ ਹੋ ਇਸ ਜੋ ਅੱਜ ਪਾਣੀ ਨੂੰ ਲੈ ਕੇ?
ਅ, ਛੋਟੇ ਵੀਰ, ਇਸ ਘੱਗਰ ਦਰਿਆ ਦੇ ਆ ਦੂਜੇ ਪਾਸੇ ਮੇਰੀ ਜ਼ਮੀਨ ਹੈ, ਬਾਕਰਪੁਰ ਪਿੰਡ ਆ ਨਾਲ ਹੀ, ਇੱਥੋਂ ਇੱਕ ਕਿਲੋਮੀਟਰ। ਸਾਰੀ ਉਮਰ ਖਵਾਜੇ ਦੇ ਕੰਢੇ ਮੇਰੀ ਨਿਕਲ ਗਈ। ਜਿੱਥੇ ਖਵਾਜਾ ਸਾਡਾ ਕਿਤੇ ਥੋੜਾ ਬਹੁਤ ਨੁਕਸਾਨ ਕਰਕੇ ਘੱਗਰ ਪਾਣੀ ਕਰਕੇ ਹੁੰਦਾ, ਉੱਥੇ ਕਿ ਸਾਡੇ ਲਈ ਬਹੁਤ ਵਧੀਆ ਤੱਤ ਵੀ ਚੰਗੇ ਮਿਲਰ ਮਿਨਰਲਸ ਦਿੰਦਾ, ਅੱਛੇ ਪਾਣੀ ਦਿੰਦਾ, ਲੇਕਿਨ ਪੰਜਾਬ ਦਾ ਰੁੜਿਆ ਹੋਇਆ ਪੰਜਾਬ ਦੇਖ ਲਓ, ਨੌ ਜ਼ਿਲ੍ਹਿਆਂ ਦੇ ਅੰਦਰ ਜਿਹੜੀ ਬਰਬਾਦੀ ਹੈ। ਔਰ ਮੇਰੀ ਪੰਜਾਬ ਸਰਕਾਰ, ਮੁੱਖ ਮੰਤਰੀ ਭਗਵੰਤ ਮਾਨ ਭਗਵੰਤ ਸਿੰਘ ਮਾਨ ਅਤੇ ਮੇਰੇ ਸਾਰੇ ਜਿਹੜੇ ਆਫੀਸਰ ਸਾਹਿਬਾਨ ਹੈ, ਜਿਨ੍ਹਾਂ ਦੀ ਮੁਸਤੈਦੀ ਕਰਕੇ ਅੱਜ ਤੱਕ ਸਾਡਾ ਕੋਈ ਐਡਾ ਵੱਡਾ ਨੁਕਸਾਨ ਨਹੀਂ ਹੋਇਆ। ਕਈ ਜਗ੍ਹਾ ਬਰੀਕੇਜ ਵੀ ਬਰੀਕੇਜ ਹੋਈਆਂ, ਲੀਕੇਜ ਹੋਈਆਂ, ਉਹ ਸਾਰੇ ਮਹਿਕਮੇ ਵੱਲੋਂ ਔਰ ਸਾਰੀਆਂ ਟੀਮਾਂ ਵੱਲੋਂ, ਖਾਸ ਕਰ ਮੈਂ ਡੀਸੀ ਮੋਹਾਲੀ, ਐਸਡੀਐਮ ਸਾਹਿਬ ਤੇ ਮੇਰੇ ਸਾਰੇ ਜਿਹੜੇ ਥੱਲੇ ਆਫੀਸਰ ਸਾਹਿਬਾਨ ਹੈ, ਪੁਲਿਸ ਡਿਪਾਰਟਮੈਂਟ ਹੈ, ਜਿੰਨੇ ਮੇਰੇ ਆਮ ਆਦਮੀ ਪਾਰਟੀ ਦੇ ਐਮਸੀ ਦੇ ਪ੍ਰਧਾਨ ਸਾਹਿਬਾਨ ਹੈ, ਜਿੰਨੀਆਂ ਐਨਜੀਓਜ਼ ਹੈ, ਜਿੰਨੇ ਕਿਸਾਨ ਵੀਰ ਹੈ ਮੇਰੇ ਹਲਕੇ ਦੇ, ਟਰਾਂਸਪੋਰਟਰ ਨੇ, ਕਰਮਚਾਰੀ ਨੇ, ਉਹਦੇ ਨਾਲ ਜਿਹੜੇ ਮੇਰੇ ਬਲਾਕ ਪ੍ਰਧਾਨ ਨੇ, ਜਿਹੜੇ ਚੌਵੀ ਘੰਟੇ ਬੰਨਾਂ ਦੇ ਉੱਪਰ ਪਹਿਰਾ ਦੇ ਕੇ, ਜਿਨ੍ਹਾਂ ਕਰਕੇ ਪੰਜਾਬ ਸਰਕਾਰ ਆਈ ਸੀ, ਬਲਾਕ ਦੇ ਉਹ ਪ੍ਰਧਾਨ, ਉਹ ਜਿਹੜੇ ਪੁਰਾਣੇ ਵਾਰੀਅਰ ਹੈਗੇ ਜਿਹੜੇ ਪੰਜਾਬ ਦੇ, ਉਹਨਾਂ ਨੇ ਅੱਜ ਹੁਣ ਤੱਕ ਆਪਣਾ ਮੋਰਚਾ ਸੰਭਾਲਿਆ ਹੋਇਆ। ਮੈਨੂੰ ਆਸ ਆਉਣ ਵਾਲਾ ਸਮਾਂ ਵੀ ਡੇਰਾਬੱਸੀ ਹਲਕੇ ਲਈ ਅੱਛਾ ਹੋਏਗਾ ਔਰ ਖਵਾਜੇ ਦੀ ਜਿਹੜੀ ਉਹ ਮਾਰ ਤੋਂ ਹਲਕਾ ਬਚ ਸਕੇਗਾ। ਮੈਂ ਅੱਜ ਇਸ ਮੌਕੇ ਤੇ ਪੰਜਾਬ ਦੇ ਲੋਕਾਂ ਲਈ, ਡੇਰਾਬੱਸੀ ਹਲਕੇ ਦੇ ਲੋਕਾਂ ਨੂੰ ਇਹ ਜ਼ਰੂਰ ਕਹਾਂਗਾ ਕਿ ਰਾਜਨੀਤੀ ਕਰਨ ਨੂੰ ਬੜਾ ਲੰਬਾ ਸਮਾਂ ਪਿਆ, ਲੇਕਿਨ ਸਭ ਤੋਂ ਪਹਿਲਾਂ ਰਾਜਨੀਤੀ ਤੋਂ ਪਹਿਲਾਂ ਅਸੀਂ ਸਾਰੀਆਂ ਪਾਰਟੀਆਂ, ਸਾਰੇ ਨੁਮਾਇੰਦੇ, ਸਾਰੇ ਵਰਕਰ ਆਪਾਂ ਹਲਕੇ ਡੇਰਾਬੱਸੀ ਦੇ ਬੰਨ੍ਹ ਤੇ ਪਹਿਰਾ ਦੇ ਕੇ ਆਪਾਂ ਡੇਰਾਬੱਸੀ ਰੋਡ ਨੂੰ ਬਚਾ ਲਈਏ।
ਕਿਉਂਕਿ ਹੁਣ ਗਿਆਰਾਂ ਦੇ ਗਿਆਰਾਂ ਗੇਟ ਖੋਲ ਦਿੱਤੇ ਗਏ ਨੇ, ਪਰ ਓਵਰਫਲੋ ਵੀ ਹੈ। ਦੇਖੋ ਇੱਥੋਂ ਜਿੱਥੇ ਆਪਾਂ ਖੜੇ ਹਾਂ ਸਾਹਮਣੇ ਕਿੰਨੀ ਚੌੜਾਈ ਹੈ, ਤਕਰੀਬਨ ਕਿਲੋਮੀਟਰ ਦੇ ਲਗਭਗ ਹੋਊਗੀ। ਦੇਖੋ ਜਿਹੜੀ ਚੌੜਾਈ ਹੈ ਸੱਤ ਸੌ ਮੀਟਰ ਦੀ ਗੱਲ ਕਰ ਲਈਏ।
ਇਸੇ ਇਸੇ ਕੰਮ ਲਈ ਮੈਂ ਖੁਦ ਦੌਰਾ ਕਰਨ ਆਇਆ ਸੀਗਾ ਵੀ ਇਹ ਗੇਟਾਂ ਨੂੰ ਉਸ ਹਿਸਾਬ ਨਾਲ ਖੋਲ੍ਹਿਆ ਜਾਏ, ਕਿਉਂਕਿ ਥੱਲੇ ਆਲਮਗੀਰ, ਝੱਜੋਂ, ਟਵਾਣੇ ਤੱਕ ਭਾਵੇਂ ਹਲਕਾ ਮੇਰਾ, ਜਿੰਨੇ ਵੀ ਲੋਕ ਖਜੂਰ ਮੰਡੀ, ਸਾਰੇ ਪਿੰਡਾਂ ਦੇ ਵਿੱਚ ਜਿਹੜਾ ਹੜ੍ਹ ਦਾ ਖਤਰਾ ਬਣਿਆ ਹੋਇਆ।
ਅੱਗੇ ਜਾ
ਮੈਂ ਇੱਥੇ ਅਧਿਕਾਰੀਆਂ ਨੂੰ ਇਹ ਸੰਦੇਸ਼ ਦੇ ਕੇ ਚੱਲਿਆ, ਆਪਣੇ ਨੂੰ ਇੱਕ ਮੈਸੇਜ ਦੇ ਕੇ ਚੱਲਿਆ, ਇਹਨਾਂ ਨੂੰ ਹੁਕਮ ਹੀ ਦੇ ਕੇ ਚੱਲਿਆ ਕਿ ਫਲੱਡ ਗੇਟਾਂ ਨੂੰ ਉਸ ਹਿਸਾਬ ਨਾਲ ਖੋਲ੍ਹਿਆ ਜਾਏ ਤਾਂ ਕਿ ਅਗਲੇ ਪਿੰਡਾਂ ਦਾ ਨੁਕਸਾਨ ਨਾ ਹੋਵੇ।
ਸਾਨੂੰ ਸਵੇਰੇ ਖਜੂਰ ਮੰਡੀ ਤੋਂ ਫੋਨ ਆਇਆ ਸੀ, ਕਹਿੰਦੇ ਵੀ ਉੱਤੇ ਜਿਹੜਾ ਬੰਨ ਹੈ ਕਿਤੇ ਨਾ ਕਿਤੇ ਖਤਰੇ ਦੇ ਨਿਸ਼ਾਨ ਤੇ ਉੱਤੇ ਹੈ। ਉਹ ਸਾਨੂੰ
ਇਸ ਤੋਂ ਇਸ ਤੋਂ ਬਾਅਦ ਮੈਂ ਖਜੂਰ ਮੰਡੀ, ਟਵਾਣਾ, ਉਹ ਸਾਰੇ ਏਰੀਆ ਦਾ ਦੌਰਾ ਕਰਾਂਗਾ। ਹਸਾਲੇ ਵਾਲੇ ਪਾਸੇ ਹੋ ਕੇ, ਅਮਲਾਲੇ ਵਾਲੇ ਪਾਸੇ ਹੋ ਕੇ ਉੱਥੇ ਜਾਊਂਗਾ। ਅੱਜ ਜਿਹੜੇ ਸਾਡੇ ਇੱਥੇ ਡਿਪਾਰਟਮੈਂਟ ਦੇ ਰਜਿੰਦਰ ਸਿੰਘ ਨੇ, ਮੈਂ ਇਹਨਾਂ ਦੀ ਸਪੈਸੀਫਿਕਲੀ ਡਿਊਟੀ ਲਾ ਕੇ ਚੱਲਿਆ ਕਿ ਇਹ ਫਲੱਡ ਗੇਟਾਂ ਨੂੰ ਉਸ ਹਿਸਾਬ ਨਾਲ ਖੋਲ੍ਹਿਓ ਤਾਂ ਕਿ ਅੱਗੇ ਜਿਹੜੇ ਸਾਦਾਪੁਰ, ਡੰਡੈਰਾ, ਉਹ ਪਿੰਡ ਨਾ ਰੁੜਨ। ਜਿੱਥੇ ਕਿਤੇ ਰੋਡ, ਦੇਖੋ ਆਹ ਏਰੀਆ ਸਾਰਾ ਉੱਚਾ ਹੈਗਾ, ਮੇਰਾ ਇੱਥੇ ਕਿਲੋਮੀਟਰ ਪਿੰਡ ਆ। ਸਭ ਤੋਂ ਵੱਡਾ ਖਤਰਾ ਭਾਂਖਰਪੁਰ ਔਰ ਬਾਕਰਪੁਰ ਨੂੰ ਹੁੰਦਾ ਸੀ, ਜਿਹੜਾ ਖਤਰੇ ਤੋਂ ਅੱਜ ਬਚੇ ਹੋਏ ਆ। ਮੈਂ ਇਹੀ ਇੱਥੇ ਹਦਾਇਤਾਂ ਐਸਡੀਓ ਸਾਹਿਬ ਨੂੰ ਕਰਕੇ ਚੱਲਿਆ, ਜਿੱਥੇ ਫਲੱਡ ਗੇਟ ਇਹਨੂੰ ਬੰਦ ਕਰਨ ਦੀ ਲੋੜ ਪਈ ਬੰਦ ਕਰਿਓ, ਹਿਸਾਬ ਨਾਲ ਪਾਣੀ। ਦੇਖੋ ਉੱਪਰੋਂ ਹਰਿਆਣਾ ਕੁਸ਼ਲਿਆ ਡੈਮ ਖੋਲ ਕੇ ਇਹ ਮੋਦੀ ਸਾਨੂੰ ਰੋੜਨ ਲੱਗਿਆ ਹੋਇਆ, ਲੇਕਿਨ ਹੁਣ ਕਿਵੇਂ ਉਸ ਮੋਦੀ ਦੀ ਚਾਲ ਚੋਂ ਅਸੀਂ ਬਚਣਾ, ਉਹ ਤੁਹਾਡੇ ਹਲਕੇ ਦੇ।
ਐਮਐਲਏ ਸਾਹਿਬ ਇਹ ਵੀ ਹੈ ਨਾ, ਇੱਥੇ ਚੜਾਈ ਬਹੁਤ ਹੈ, ਅੱਗੇ ਜਾ ਕੇ ਸੁੰਗੜ ਜਾਂਦੀ ਹੈ ਇੱਕ ਦਰਿਆ ਇਹ।
ਇਸ ਵਾਰ ਮੇਰੀ ਮਾਨ ਸਰਕਾਰ ਨੇ, ਮੁੱਖ ਮੰਤਰੀ bhagwant mann ਨੇ ਬਾਰਾਂ ਕਰੋੜ ਰੁਪਈਆ ਦੇ ਕੇ ਜਿਹੜਾ ਟਵਾਣੇ ਸਾਡੇ ਘੱਗਰ ਦਾ ਬੰਨ੍ਹ ਬਣਵਾਇਆ, ਉਸ ਕਰਕੇ ਉਹਨਾਂ ਦਾ ਧੰਨਵਾਦੀ ਵੀ ਹਾਂ। ਆਉਣ ਵਾਲੇ ਸਮੇਂ 'ਚ ਅਗਲੇ ਸਾਡਾ ਡੇਢ ਸਾਲ ਜਿਹੜਾ ਸਰਕਾਰ ਦਾ, ਉਹਦੇ ਵਿੱਚ ਜਿਹੜਾ ਰਹਿ ਗਿਆ ਸੀ ਹਰਿਆਣੇ ਤੱਕ ਸਾਰਾ ਪੱਥਰ ਦਾ ਬੰਨ੍ਹ ਬਣਵਾ ਕੇ। ਧੰਨਵਾਦ।
ਸੋ ਬਹੁਤ ਧੰਨਵਾਦ। ਸੋ ਇਹ ਸਨ ਐਮਐਲਏ ਕੁਲਜੀਤ ਸਿੰਘ ਰੰਧਾਵਾ, ਤੁਹਾਡੇ ਜਿਸ ਤਰ੍ਹਾਂ ਗੱਲਬਾਤ ਕੀਤੀ ਹੈ, ਕਿਉਂਕਿ ਇਸ ਵਕਤ ਅਸੀਂ ਦਰਿਆ ਦੇਖ ਰਹੇ ਹਾਂ ਤਾਂ ਇਹਦੇ ਗਿਆਰਾਂ ਗੇਟ ਉਹ ਖੋਲ੍ਹੇ ਜਾ ਚੁੱਕੇ ਨੇ। ਤੁਹਾਡੇ ਸਾਹਮਣੇ ਜਿਹੜਾ ਪਾਣੀ ਹੈ, ਕਿਉਂਕਿ ਜੇਕਰ ਇੱਥੋਂ ਜ਼ਿਆਦਾ ਖੋਲ੍ਹਿਆ ਜਾਂਦਾ ਤਾਂ ਕਿਤੇ ਨਾ ਕਿਤੇ ਅੱਗੇ ਵੀ ਨੁਕਸਾਨ ਕਰਦਾ ਹੈ ਦਰਿਆ। ਹੁਣ ਸਾਹਮਣੇ ਜੋ ਤਸਵੀਰਾਂ ਨੇ ਤੁਹਾਨੂੰ ਦਿਖਾ ਰਹੇ ਹਾਂ ਅਸੀਂ ਲਗਾਤਾਰ Puadh TV Punjab ਦੇ ਉੱਤੇ ਤੁਹਾਡੇ ਨਾਲ ਹੋਰ ਵੀ ਅਪਡੇਟ ਸਾਂਝੀ ਕਰਦੇ ਰਹਾਂਗੇ। ਤੁਸੀਂ ਜੋ Puadh TV Punjab ਦੇ ਨਾਲ, ਧੰਨਵਾਦ।